ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਨੇ ਵੀ ਕਰਜ਼ਾ ਲੈ ਕੇ ਮੁਕਰਨਾ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਜਿੰਨਾ ਮਰਜੀ ਪਿੰਡ ਵਿੱਚੋਂ ਪੈਸੇ ਆਧਾਰ ਲੈ ਲੋ ਕਰਜ਼ਾ ਲੈ ਲੋ ਗਵਰਨਮੈਂਟ ਤੋਂ ਲੈ ਲੋ ਤੇ ਬਾਅਦ ਦੇ ਵਿੱਚ ਡਰਾਵਾ ਦਿਆ ਕਰੋ ਕਿ ਅਸੀਂ ਮਰਾਂਗੇ ਅਸੀਂ ਫਾਹਾ ਲੈ ਕੇ ਮਰਦੇ ਆਂ ਅਸੀਂ ਨਹਿਰ ਛਾਲ ਮਰਦੇ ਆਂ ਇਹ ਡਰਾਵਾ ਦੇ ਦਿਆ ਕਰੋ ਤੇ ਜਦੋਂ ਤੁਸੀਂ ਮਰ ਗਏ ਫਾਹਾ ਲੈ ਕੇ ਜਾਂ ਨਹਿਰ ਛਾਲ ਮਾਰ ਕੇ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਬਚਾਉਣ ਵਾਸਤੇ ਤੁਹਾਡੇ ਪਰਿਵਾਰ ਦੇ ਬੰਦੇ ਨੂੰ ਨੌਕਰੀ ਦਿਵਾਉਣ ਵਾਸਤੇ ਤੁਹਾਨੂੰ 10-20 ਲੱਖ ਰੁਪਏ ਦਿਵਾਉਣ ਵਾਸਤੇ ਕਿਸਾਨ ਆਗੂ ਦਲਾਲ ਹੈਗੇ ਨੇ ਉਹ ਆ ਕੇ ਦਰਨਾ ਲਾਉਣਗੇ ਤੁਹਾਡੇ ਪਿੰਡ ਦੇ ਵਿੱਚ ਸਰਕਾਰ ਤੋਂ ਮੰਗ ਰੱਖਣਗੇ ਕਿ ਜਿਹੜਾ ਬੰਦਾ ਮਰਿਆ ਇਹਨੂੰ 20 ਲੱਖ ਰੁਪਏ ਦਿਓ ਪਰਿਵਾਰ ਨੂੰ ਨੌਕਰੀ ਦਿਓ ਇਹ ਬੰਦਾ ਮਰ ਗਿਆ ਮੈਂ ਗੱਲ ਕਿਉਂ ਕਹਿਣ ਲੱਗਾ ਜਿਹੜਾ ਗੁਰਲਾਲ ਸਿੰਘ ਮੜਾ ਪਿੰਡ ਦਾ ਤੇ ਉਹਦਾ ਮੁੰਡਾ ਨਹਿਰ ਛਾਲ ਮਾਰ ਕੇ ਮਰੇ ਸੀ ਤੇ ਜਿੰਨਾ ਬੰਦੇ ਨੇ ਕਰਜ਼ਾ ਦਿੱਤਾ ਸੀ ਉਹਦਾ ਉਹਨੇ ਲੈਤਾ ਸੀ ਨਾ ਕਹਿੰਦਾ ਵੀ ਇਹਨਾਂ ਇਹਨਾਂ ਬੰਦਿਆਂ ਨੂੰ ਫਸਾ ਦਿਓ ਇਹ ਮੈਨੂੰ ਤੰਗ ਕਰਦੇ ਸੀ ਤੇ ਹੁਣ ਪੁਲਿਸ ਉਹਨਾਂ ਨੂੰ ਲੱਭ ਰਹੀ ਹੈ ਹੁਣ ਕੀ ਕੀਤਾ ਕਿਸਾਨ ਜਿੱਥੇ ਬੰਦਿਆਂ ਨੇ ਜਾ ਕੇ ਧਰਨਾ ਲਾਤਾ ਕਿ ਜਿਨ੍ਹਾਂ ਨੇ ਕਰਜ਼ਾ ਦਿੱਤਾ ਸੀ ਉਹਨਾਂ ਨੂੰ ਫੜੋ ਯਾਨੀ ਕਿ ਦੇਖੋ ਇਹ ਦਲਾਲ ਕਰਦੇ ਕੀ ਹੈ ਮੈਂ ਵੀਡੀਓ ਤਾਂ ਪਾ ਰਹੇ ਹਾਂ ਅੱਜ ਵੀ ਤੁਹਾਨੂੰ ਫਿਕਰ ਕਰਨ ਦੀ ਲੋਟ ਨਹੀਂ ਕਰਜ਼ਾ ਚੱਕੋ ਤੇ ਕਰਜ਼ਾ ਚੱਕਣ ਤੋਂ ਬਾਅਦ ਵੀ ਧਮਕੀ ਦਿਓ ਵੀ ਅਸੀਂ ਮਰਦੇ ਹਾਂ ਤੇ ਨਹੀਂ ਸੰਨ ਕਰਜ਼ਾ ਮੁਕਤ ਕਰੋ ਤੇ ਜੇ ਤੁਸੀਂ ਮਰ ਗਏ ਤਾਂ ਕਿਸਾਨ ਜਥੇਬੰਦੀਆਂ ਵਾਲੇ ਆਗੂ ਜਿਹੜੇ ਨੇ ਕਿਉਂਕਿ ਉਹਨੇ ਵਿਚੋ ਦਲਾਲੀ ਲੈਣੀ ਹੁੰਦੀ ਆ ਵਿੱਚ ਸੌਦਾ ਕਰਾ ਕੇ ਤੇ ਉਹ ਜਦੋਂ ਤੁਸੀਂ ਕਰਜ਼ਾ ਲਾਉਂਗੇ ਉਹਨੂੰ ਫਸਾ ਦੇਣਗੇ ਨਾਲੇ ਤਾਂ ਤੇ ਨਾਲੇ ਆਪਣਾ ਘਰ ਪੂਰਾ ਕਰ ਲੈਣਗੇ ਇਹ ਬੇਨਤੀ ਮੈਂ ਕਿਉਂ ਕਰ ਰਿਹਾ ਅੱਜ ਇਹਨੂੰ ਥੋੜਾ ਜਿਹਾ ਸੀਰੀਅਸ ਹੋ ਕੇ ਸੁਣੋ ਜਿਹੜੇ ਬੰਦੇ ਪੰਜਾਬ ਵਿੱਚ ਬੈਠੇ ਇਹ ਕਹਿੰਦੇ ਨੇ ਨਾ ਕਿ ਸਾਡਾ ਭਾਰਤ ਕਹਿਣਗੇ ਮਹਾਨ ਹੈ ਦੂਜੇ ਪਾਸੇ ਸਾਡਾ ਭਾਰਤ ਫੌਰਨ ਗੰਟੀਆਂ ਨਾਲੋਂ 100 ਸਾਲ ਪਿੱਛੇ ਹੈ ਜਾਨੀ ਕਿ ਕੈਨੇਡਾ ਅਮਰੀਕਾ ਜਰਮਨ ਆਸਟ੍ਰੇਲੀਆ ਇੰਗਲੈਂਡ ਸਾਡੇ ਨਾਲੋਂ 100 ਸਾਲ ਅੱਗੇ ਨੇ ਤਰੱਕੀ ਕੀਤੀ ਉਹਨਾਂ ਨੇ ਇਹ ਕਹਿੰਦੇ ਆ ਨਾ ਤੇ ਉਹਨਾਂ ਮੁਲਕਾਂ ਦੇ ਵਿੱਚ ਵੀ ਜੇ ਕੋਈ ਵੱਧ ਤੋਂ ਵੱਧ ਕਰਪਟ ਬੰਦਾ ਹੈ ਉਹ ਪੰਜਾਬੀ ਹੈ ਮੈਕ ਦਿਨ ਬਿਰਦੀ ਪੀਟਰ ਪੀਟਰ ਦੀ ਗੱਲ ਕੀਤੀ ਸੀ ਤੇ ਉਹਨੇ 100 ਮਿਲੀਅਨ ਦਾ ਜਨਕ ਟੈਕਸ ਚੋਰੀ ਕੀਤਾ ਉਹਨੂੰ ਗ੍ਰਿਫਤਾਰ ਕਰ ਲਿਆ ਸੀ ਕੌਣਾ ਜੀ ਉਹ ਪੰਜਾਬੀ ਤੇ ਉਹਦੇ ਘਰ ਗਿਆਨੀ ਰਘਵੀਰ ਸਿੰਘ ਐਸੀ ਅਰਦਾਸ ਕਰਨ ਵਾਸਤੇ ਤੇ ਬਾਅਦ ਵਿੱਚ ਵੀਡੀਓ ਵਾਇਰਲ ਹੋ ਗਈ ਅਗਲੇ ਨੇ ਪਤਾ ਕੀ ਕੀਤਾ ਪਾਇਆ ਹੁਣ 500 ਪਾਉਂਡ ਲਫਾ ਵਿੱਚ ਅਰਦਾਸ ਕਰਕੇ ਸਾਹਮਣੇ ਫੜਾਇਆ ਵਿਜੇਦਾਰ ਨੂੰ ਫੜਾ ਰਿਆ ਸੀ 500 ਪਾਉਂਡ ਕਿੰਨਾ ਹੋਇਆ 500 ਪਾਉਂਡ ਦਾ 50 ਕੁ ਲੱਖੀ ਹੋਇਆ ਸੌਰੀ 50000 ਰੁਪਏ ਹੋਇਆ 100 ਕਰਬੀ ਇਹਦਾ ਹੈਗਾ ਪਾਉਂਡ 50000 ਰੁਪਿਆ ਦੇ ਕੇ ਪੂਰੀ ਕੌਮ ਦੇ ਮੱਥੇ ਤੇ ਕਲੰਕ ਮੜਦਾ ਵੀ ਅਸੀਂ ਤੁਹਾਡੇ ਜਹਿਦਾਰ ਨੂੰ 50000 ਰੁਪਇਆ ਅਰਦਾਸ ਕਰਾਈ ਦਾ ਦੇਣ ਲੱਗੇ ਆ ਅਰਦਾਸ ਕਦ ਕੀਤੀ ਸੀ ਵੀ ਤੁਹਾਡੇ ਕੰਮਾਂ ਵਿੱਚ ਬਰਕਤ ਪਾਵੇ ਜਦੋਂ ਅਸੀਂ ਪੈਲਸ ਵਿੱਚ ਵਿਆਹ ਕਰਦੇ ਆ ਨਾ ਪਹਿਲਾਂ ਗੁਰਦਾਰੇ ਜੇ ਆਨੰਦ ਕਰਦੇ ਆ ਆਨੰਦ ਕਰ ਜੋ ਕੀ ਕਹਿੰਦੇ ਆ ਸੱਚੇ ਪਾਤਸ਼ਾਹ ਜੀ ਆਨੰਦਕਾਰ ਦੀ ਰਸਮ ਅਦਾ ਹੋ ਗਈ ਹੁਣ ਸਾਡੇ ਰਹਿੰਦੇ ਕਾਰਜਾਂ ਵਿੱਚ ਸੁਹਾਈ ਹੋਇਓ ਮਤਲਬ ਕਿ ਅਸੀਂ ਪੈਲਸ ਵਿੱਚ ਸ਼ਰਾਬ ਪੀ ਕੇ ਨਚਾਂਗੇ ਸਾਡੇ ਨਾਲ ਤੁਸੀਂ ਵੀ ਨਚਿਓ ਇਹੀ ਹੈ ਨਾ ਅਰਦਾਸ ਵੀ ਰੈਂਦੇ ਕਾਰਜਾਂ ਵਿੱਚ ਸਾਡੀ ਸਹਾਇਤਾ ਕਰੋ ਸਾਡੀ ਮਦਦ ਕਰੋ ਵੀ ਅਸੀਂ ਉੱਥੇ ਆਰ ਕਸਟਮ ਵਾਲਿਆਂ ਦੇ ਨਾਲ ਠੁਮਕੇ ਲਾਵਾਂਗੇ ਤੇ ਤੁਸੀਂ ਵੀ ਸਾਡੇ ਨਾਲ ਨੱਚਿਓ। ਇਹੀ ਹੈ ਨਾ ਤੇ ਇਹੀ ਉੱਥੇ ਅਰਦਾਸ ਕੀਤੀ ਵੀ ਪੀਟਰਨ ਜਿਹੜੀ ਮੈਂ ਅਰਦਾਸ ਕੀਤੀ ਹੈ ਨਾ 500 ਪਾਉਂਡ ਲੈ ਕੇ ਵੀ ਤੁਹਾਡੇ ਕੰਮ ਵਿੱਚ ਵਾਧਾ ਹੋਵੇ ਤੁਸੀਂ ਹੋਰ ਟੈਕਸ ਚੋਰੀ ਕਰੋ। ਆ ਆ ਕਰਤੂਤ ਹੈ ਸਾਡੀ। ਮਤਲਬ ਅ ਬੈਂਕ ਕਰਪਟ ਕਰਨੀ ਹੋਵੇ ਕਰਪਸ਼ਨ ਹੋਵੇ ਜਾਂ ਚੋਰੀ ਕਰਨੀ ਹੋਵੇ ਜਿੰਨਾ ਵੀ ਅਸੀਂ ਵਿਆਜ ਲੈ ਸੌਰੀ ਕਰਜ਼ਾ ਲੈ ਕੇ ਨਾਂ ਮੋੜਨਾ ਹੋਵੇ ਉਹ ਸਾਡੇ ਪੰਜਾਬੀ ਕਰਦੇ ਆ ਮੈਂ ਵੀਡੀਓ ਕੰਪਾ ਰਿਹਾ ਵੀ ਦਲਾਲ ਹੈਗੇ ਨੇ ਤੁਹਾਡਾ ਕਰਜ਼ਾ ਮਾਫ ਕਰਾਉਣ ਵਾਸਤੇ ਜਿਹਨੇ ਕਰਜ਼ਾ ਦਿੱਤਾ ਉਹਨੂੰ ਸਜ਼ਾ ਦਿਵਾਉਣ ਵਾਸਤੇ ਤੁਸੀਂ ਫਿਕਰ ਨਾ ਕਰੋ ਤੁਸੀਂ ਜਿੱਤੋ ਮਰਜ਼ੀ ਧਾਰੇ ਪੈਸੇ ਮੰਗ ਲਓ ਜਿੱਤੋ ਮਰਜ਼ੀ ਪਰਨੋਟ ਤੇ ਲੈ ਲਓ ਜਿੱਤੋ ਮਰਜ਼ੀ ਕਰ ਲਿਆ ਚੱਕ ਲਓ ਤੁਹਾਡਾ ਕਰਜ਼ਾ ਦਲਾਲ ਕਿਸਾਨ ਆਗੂ ਜਿਹੜੇ ਨੇ ਉਹ ਮਾਫ ਕਰਾ ਦੇਣਗੇ ਹੁਣ ਜਿਹੜੇ ਮੜਹਾਕ ਪਿੰਡ ਵਿੱਚ ਇਹ ਘਟਨਾ ਵਾਪਰੀ ਹੈ ਤੇ ਉਹਨੇ ਕੀ ਕੀਤਾ ਸੀ ਕਹਿੰਦਾ ਉਹਦੇ ਪਿਓ ਨੇ ਕਹਿੰਦੇ ਕਰਜ਼ੇ ਚੱਕਿਆ ਸੀ ਜ਼ਮੀਨ ਵੇਚਤੀ ਸੀ ਕਹਿੰਦੇ ਸਾਡੇ ਪਰਨੋਟ ਨਹੀਂ ਵਾਪਸ ਕੀਤੇ ਪੈਸੇ ਦੇਤੇ ਸੀ ਜਿਹੜਾ ਬੰਦਾ ਕਰਜ਼ਾ ਦੇ ਰਿਹਾ ਉਹ ਐਡਾ ਬੇਵਕੂਫਤਾ ਹੁੰਦਾ ਨਹੀਂ ਜਾਂ ਪੈਸੇ ਮੋੜਨ ਵਾਲਾ ਵੀ ਐਡਾ ਬੇਵਕੂਫ ਨਹੀਂ ਹੁੰਦਾ ਵੀ ਬਿਨਾਂ ਪੈਸਿਆਂ ਤੋਂ ਬਿਨਾਂ ਕਾਗਜ਼ ਪੱਤਰ ਤੋਂ ਕੋਈ ਤੁਹਾਨੂੰ ਪੈਸੇ ਫੜਾ ਜੇ ਤੁਸੀਂ ਕਾਗਜ਼ ਪੱਤਰ ਲਓ ਨਾ ਇਹ ਹੋ ਨਹੀਂ ਸਕਦਾ ਜਨ ਕਿ ਇਹਨਾਂ ਕੋਲੇ ਵੀ ਆਪਣੇ ਵਕੀਲ ਰੱਖੇ ਹੋਏ ਨੇ ਕਿਸਾਨ ਜਿਹਾ ਬੰਦਿਆਂ ਦੇ ਦਲਾਲਾਂ ਕੋਲੇ ਵਕੀਲ ਉਹ ਸਭ ਨੂੰ ਪੜਾ ਦਿੰਦੇ ਵੀ ਤੂੰ ਐਦਾਂ ਬੋਲਣਾ ਅੱਜ ਮੈਂ ਘਮਣ ਬ੍ਰਦਰ ਨੇ ਛੇਤਰ ਖਾਦੇ ਹੁਣ ਕਰਨ ਵਾਲੇ ਕਰਨ ਬਾਟ ਵਾਲੇ ਕਿਸ ਵਿੱਚੋਂ ਦਲੀਲਾਂ ਦੇਗੇ ਹੁਣ ਛੇਤਰ ਪਈ ਹੁੰਦਾ ਫਾੜ ਫਾੜ ਚਾਰ ਸਪੇਰੋਂ ਇੱਕ ਵੀ ਕਮੇਂਟ ਉਹਦੇ ਹੱਕ ਵਿੱਚ ਨਹੀਂ ਹੁੰਦਾ ਮੇਰਾ ਕਹਿਣ ਤੋਂ ਮਤਲਬ ਹੈ ਬਿੱਕ ਘਰਾਓ ਉਹਨਾਂ ਤੁਸੀਂ ਆ ਵੀਡੀਓ ਸੁਣ ਲਿਓ ਧਿਆਨ ਦੇ ਨਾਲ ਇਹ ਵੀਡੀਓ ਸੁਣ ਕੇ ਕਰਜਾ ਚੱਕ ਲਿਓ ਨਾਲੇ ਮੈਂ ਥੋੜਾ ਜਿਹਾ ਹੋਰ ਪ੍ਰੋਮੋਸ਼ਨ ਕਰ ਦੂੰ ਵੀ ਹਾਂ ਫਲਾਣੇ ਨੇ ਚੱਕਰ ਜੀ ਕਰ ਜਾ ਇਹ ਹੁਣ ਮਰੂਗਾ 4 ਸਾਲ ਬਾਅਦ ਜ਼ਮੀਨ ਵੇਚ ਗਈ ਇਹਦੀ ਸ਼ਰਮ ਕਰੋ ਮਾੜੀ ਮੋਟੀ ਯਾਰ ਤੁਹਾਨੂੰ ਕਿੱਦਾਂ ਸਮਝਾਈ ਕਿੱਦਾਂ ਤੁਹਾਡੀ ਕਲਾਸ ਲਾਈਏ ਕੱਲ ਮੈਨੂੰ ਇੱਕ ਸੱਜਣ ਨੇ ਫੋਨ ਕੀਤਾ ਉਹ ਕਹਿੰਦਾ ਜੀ ਮੈਂ ਸਾਰਾ 25000 ਰੁਪਏ ਕਮਾਉਣਾ ਮਹੀਨੇ ਵਿੱਚ 25000 ਰੁਪਏ ਇਨਾ ਖੁਸ਼ ਹੋ ਬੰਦਾ ਕਹਿੰਦਾ ਮੇਰੇ ਦੋ ਬੱਚੇ ਆ ਦੋਨੇ ਕੁੜੀਆਂ ਆਉਂਦੀ ਤੇ ਮੈਂ ਨਾ ਤਾਂ ਨਹੀਂ ਲੈ ਰਿਹਾ ਕਿਉਂਕਿ ਫਿਰ ਜਿਹੜੇ ਸਾਡੇ ਬੰਦੇ ਕਮੈਂਟਾਂ ਵਿੱਚ ਪੁੱਛਣਗੇ ਦੱਸੋ ਜੀ ਉਹ ਕਿੱਥੇ ਰਹਿੰਦਾ ਹੈ ਦੱਸੋ ਜੀ ਉਹਦਾ ਕਾਰੋਬਾਰ ਕੀ ਹੈ ਉਹ ਕਹਿੰਦਾ ਜੀ ਮੈਂ ਕੇਵਲ ਸਬਜ਼ੀ ਵੇਚਦਾ ਕਹਿੰਦਾ 1000 ਰੁਪਈਆ ਮੈਂ ਰੋਜ਼ ਕਹਿੰਦਾ ਖਰਚਾ ਕੱਢ ਕੇ ਕਮਾ ਲੈ ਨਾਂ ਜਾਨੀ ਕਿ ਉਹਦੇ ਕੋਲ ਕੀ ਹੈ ਛੋਟਾ ਹਾਥੀ ਜਿਹਨੂੰ ਕਹਿੰਦੇ ਸਬਜ਼ੀ ਉਹ ਤੇ ਵੇਚਦਾ ਰਹੂ ਕਹਿੰਦਾ ਸਾਰੇ ਖਰਚੇ ਕੱਢ ਕੇ ਮੈਂ 1000 ਰੁਪਇਆ ਕਮਾਉਣਾ ਜਾਨੀ ਕਿ 25 ਤੋਂ 30000 ਰੁਪਇਆ ਕਹਿੰਦਾ ਮੈਂ ਮਹੀਨੇ ਚ ਕਮਾਉਣਾ ਬੜਾ ਸੌਖਾ ਨਾਲ ਕਹਿੰਦਾ ਤਾਜੀ ਸਬਜ਼ੀ ਦੋ ਟਾਈਮ ਬਣਾ ਕੇ ਖਾਣੇ ਆ ਇੰਨਾ ਖੁਸ਼ ਕਹਿੰਦਾ ਘਟੋ ਘਟ ਸੱਤ ਅੱਠ ਘੰਟੇ ਸੀ ਪਿੰਡਾਂ ਵਿੱਚ ਰਹਿਨੇ ਆ ਔਰ ਵਧੀਆ ਨੀਂਦ ਆਉਂਦੀ ਹੈ ਨਾ ਕਿਸੇ ਦੀ ਨਿੰਦਿਆ ਕਬੀ ਨਾ ਕਿਸੇ ਦੀ ਚੁਕਲੀ ਕਰੀ ਤੇ ਇਹ ਬੰਦੇ ਕੋਈ ਕਹਿੰਦਾ ਮੇਰੇ ਕੋਲੇ 20 ਕਿੱਲੇ ਜ਼ਮੀਨ ਸੀ ਮੈਂ 10 ਵੇਚਤੀ ਕਰ ਜਾ ਤਾਂ ਵੀ ਨਹੀਂ ਲਿਆ ਜਦੋਂ ਨਹੀਂ ਲੈਂਦਾ ਫਿਰ ਕਹਿੰਦੇ ਅਸੀਂ ਮਰਨਾ ਹੈ ਮਰਨਾ ਕਿੱਥੇ ਹੈ ਨਹਿਰ ਵਿੱਚ ਛਾਲ ਮਾਰ ਕੇ ਤੇ ਨਾਲ 14-15 ਸਾਲ ਦੇ ਮੁੰਡੇ ਨੂੰ ਲੈ ਕੇ ਮਰਿਆ ਬੰਦਾ ਚਲੋ ਐਂਡ ਕਰ ਦੇਵਾਂ ਵੀ ਜਿਨੇ ਵੀ ਕਰਜ਼ਾ ਲੈਣਾ ਤੁਹਾਨੂੰ ਵਾਪਸ ਕਰਨ ਦੀ ਲੋੜ ਨਹੀਂ ਕਿਸਾਨ ਆਗੂ ਦਲਾਲ ਤੁਹਾਡੇ ਖਾਤਰ ਧਰਨਾ ਲਾਉਣਗੇ ਤੁਹਾਡਾ ਕਰਜ਼ਾ ਮਾਫ਼ ਕਰਾਉਣਗੇ ਜਿਨੇ ਕਰਜ਼ਾ ਦਿੱਤਾ ਹੋਇਆ ਉਹਨੂੰ ਫਸਾਉਣਗੇ ਇਹ ਗੱਲ ਮੇਰੀ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ